ਅਮਰਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ 22 ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ لال ਨਾਮ ਦਾ ਸ਼ਖਸ ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਜਦੋਂ ਆਪਣੇ ਮਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਵਾ ਨੂੰ ਰੋਕ ਕੇ ਦੋ ਮੋਨੇ ਨੌਜਵਾਨ ਐਕਟਵਾ ਦੇ ਆਉਂਦੇ ਹਨ ਤੇ ਪਿਸਤੌਲ ਦੀ ਨੋਕ ਦੇ ਉਸ ਕੋਲੋਂ ਇੱਕ ਸੋਨੇ ਦੀ ਚੈਨੀ ਇੱਕ ਸੋਨੇ ਦੀ ਮੁੰਦਰੀ ਖੋ ਕੇ ਫਰਾਰ ਹੋ ਜਾਂਦੇ ਨੇ ਜਿਸ ਤੋਂ ਬਾਅਦ ਸਾਡੇ ਐਸ ਐਚਓ सदर ਤੇ ਚੌਂਕੀਚਾਰ ਵਿਜੇਨਗਰ ਤੁਰੰਤ ਮੌਕੇ ਤੇ ਮੌਕੇ ਦਾ ਸੰਗਿਆਨ ਲੈਂਦੇ ਨੇ ਤੇ ਤੁਰੰਤ ਮਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ 379 ਬੀ 2 34 ਆਈ ਪੀਸੀ ਤੇ 25 27 ਆਮ ਜਗਤ ਦੇ ਤਹਿਤ ਇੱਕ ਮਗਦਮਾ ਰਿਸਟਰ ਕੀਤਾ ਜਾਂਦਾ ਵਾ ਜਦੋਂ ਸਾਡੀ ਐਸ ਐਚਓ सदर ਤੇ ਚੌਂਕੀਚਾਰ ਵਿਜੇਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਵਾ ਤੇ ਸਵਾਰ ਹੋ ਕੇ ਦੋਸ਼ੀ ਆਏ ਸਨ ਉਸ ਐਕਟਵਾ ਦਾ ਪਿੱਛਾ ਕੀਤਾ ਤਾਂ ਉਸ ਐਕਟਵਾ ਦਾ ਨੰਬਰ ਜੋ ਸਾਨੂੰ ਟ੍ਰੇਸ ਹੋਇਆ ਪੀਬੀ02 ਸੀਐਸ 1205 ਜਦੋਂ ਅਸੀਂ ਇਸ ਜੋ ਐਕਟਵਾ ਦਾ ਮਾਲਕ ਸੀਗਾ ਰਾਜਾ ਸੰਸੀ ਦਾ ਰਹਿਣ ਵਾਲਾ ਜੋ ਕਿ ਪਰਮਜੀਤ ਨਾਮ ਦਾ ਨੌਜਵਾਨ ਸੀ ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕੱਦਮਾ ਡਰੇਸ ਕਰੀਏ ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਵਾ ਕੁਝ ਦਿਨ ਪਹਿਲਾਂ ਪਾਰਦਾ ਤੋਂ 10-15 ਦਿਨ ਪਹਿਲਾਂ ਕੰਬੋਧ ਥਾਣੀ ਦੇ ਏਰੀਆ ਦੇ ਵਿੱਚ ਆਲਰੇਡੀ ਖੋ ਹੋ ਚੁੱਕੀ ਹੈ ਤੇ ਜੋ ਐਕਟਵਾ ਖੋ ਹੋਈ ਸੀ ਜਦੋਂ ਅਸੀਂ ਉਸ ਚੀਜ਼ ਦੀ ਸੀਸੀਟੀਵੀ ਫੁਟੇਜ ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫਾਲੋ ਕੀਤਾ ਉਸ ਦਾ ਮੁਕਦਮਾ ਜੋ ਕਿ ਕੰਬੋਥਾਣੇ ਵਿਖੇ ਦਰਜ ਹੈ ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋਥਾਣੇ ਦੇ ਏਰੀਆ ਵਿੱਚ ਐਕਟਿਵਾ ਖੋਈ ਗਈ ਤਾਂ ਇਹ ਐਕਟਿਵਾ ਐਕਸਯੂਵੀ ਗੱਡੀ ਆ ਜੋ ਕਿ ਦਿੱਲੀ ਨੰਬਰ ਗੱਡੀ ਸੀ ਇਹ ਗੱਡੀ ਜਦੋਂ ਅਸੀਂ ਨੰਬਰ ਰੇਕ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ ਗੱਡੀ ਦਾ ਮਾਲਕ ਬਲਜੀਤ ਸਿੰਘ ਜੋ ਕਿ ਯੂਐਸ ਤੋਂ ਡਿਪੋਰਟ ਹੋ ਕੇ ਆਇਆ ਸੀ ਤੇ ਹੁਣ ਹਾਲਵਾਸੀ ਫਤਿਹਗੜ ਚੂੜੀਆਂ ਵਿਖੇ ਰਹਿ ਰਿਹਾ ਸੀ ਸੋ ਸਾਡੀ ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਹੋ ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਾ ਕਿ ਨਸ਼ੇਦਾਰੀ ਹੈ ਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛائش ਕੀਤੀ ਤਾਂ ਪਹਿਲੀ ਵਾਰ ਚ ਉਹ ਚੀਜ਼ ਮੰਨ ਗਿਆ ਕਿ ਹਾਂ ਜੋ 1 ਅਕਤੂਬਰ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ ਤੇ ਉਸ ਵਿੱਚ ਉਹੀ شمار ਸੀ ਤਾਂ ਉਸਨੇ ਤੁਰੰਤ ਸਾਨੂੰ ਜੋ ਮੁੱਖ ਦੋਸ਼ੀ ਹੈ ਜਿੰਨਨੂੰ ਉਹ ਐਕਟਵਾ ਕੋਲ ਕਰਕੇ ਉਹਨੇ ਦਿੱਤੀ ਸੀ ਜੋ ਕਿ ਉਸਦੇ ਨਾਲ ਸਨ ਐਕਟਵਾ ਕੋਲ ਕਰਨ ਦੇ ਵਿੱਚ ਜਿਸ ਵਿੱਚ ਪਹਿਲਾ ਦੋਸ਼ੀ ਬੌਬੀ ਪੁੱਤਰ ਜੋਨਸ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ ਜੋ ਵਾਸੀ ਫਤਿਹਗੜ ਚੂੜੀਆਂ ਦਾ ਵਾ ਇਹਨਾਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਜਦੋਂ ਅਸੀਂ ਡਿਟੇਲ ਚ ਪੁੱਛਗਛ ਕੀਤੀ ਤਾ ਇਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਵਾ ਜੋ ਕਿ ਰਾਜਸਥਾਨਸੀ ਦੇ ਇੱਕ ਮਾਲਕ ਤੋਂ ਖੋਈ ਸੀ ਉਹ ਐਕਟਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਆ ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਇੱਕ ਚੈਨੀ ਤੇ ਇੱਕ ਛਾਪ ਕੋ ਕੀਤੀ ਗਈ ਸੀ ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ 2 ਤੋਂਲੇ ਦੀਆਂ ਨੇ ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਆ ਤੇ ਜਿਸ ਪਿਸਟਲ ਦੀ ਨੋਕ ਤੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਵਾ ਉਹ ਪਿਸਟਲ ਇੱਕ ਲਾਈਟਰ ਚੜਾਉਣਾ ਪਿਸਟਲ ਨਿਕਲਿਆ ਵਾ ਬਟ ਜਦੋਂ ਅਸੀਂ ਸੋਰਾ ਜੋ ਗਰੋ ਕੰਮ ਕਰ ਰਿਹਾ ਸੀਗਾ ਇਸ ਗ੍ਰੋਥ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਹੀ ਘੱਟੋ-ਘੱਟ 5 ਤੋਂ 7 ਮਾਮਲੇ ਟਰੇਸ ਹੋ ਚੁੱਕੇ ਹਨ ਜਿਸ ਵਿੱਚ ਮੁੱਖ ਤੌਰ ਤੇ ਇਹਨਾਂ ਨੇ ਮਰੀਠਾ ਰੋਡ ਥਾਣੇ ਵਿਖੇ ਜਦੋਂ ਜੋ ਪੱਦੀ ਪਤਨੀ ਆਪਣੇ ਘਰ ਨੂੰ ਆ ਰਹੇ ਸਨ ਤਾਂ ਇਹਨਾਂ ਨੇ ਬੜੀ ਬੁਰੀ ਬੁਰੇ ਤਰੀਕੇ ਨਾਲ ਤਿੰਨ ਨੌਜਵਾਨਾਂ ਨੇ ਉਸ ਦਾ ਰਸਤਾ ਰੋਕਿਆ ਉਹਨਾਂ ਨੂੰ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਮੁਕੀ ਕੀਤੀ ਤੇ ਉਹਨਾਂ ਕੋਲੋਂ ਚਾਰ ਮੁੰਦਰੀਆਂ ਖੋ ਕੇ ਲੈ ਗਏ ਸੀ ਇਸ ਵਿੱਚ ਜੋ ਇਹਨਾਂ ਦਾ ਤੀਜਾ ਦੋਸ਼ੀ ਹੈ ਜਿਸ ਦਾ ਨਾਮ ਜੱਜਾ ਮਕਬੂਲਪੁਰੇ ਦਾ ਰਹਿਣ ਵਾਲਾ ਉਹ ਉਸ ਨੂੰ ਅਰੇਸਟ ਕਰਕੇ ਮੈਡੀਟਾ ਰੋਡ ਥਾਣੇ ਵਿਖੇ ਉਸ ਨੂੰ ਅਰੇਸਟ ਕਰ ਲਿਆ ਵਾ ਕਿਉਂਕਿ ਉਹ ਇਸ ਮਕਦਮੇ ਦੇ ਵਿੱਚ ਵਾਰਡਨ ਨਹੀਂ ਸੀ ਇਸ ਤੋਂ ਇਲਾਵਾ ਇਹਨਾਂ ਨੇ ਕੁਝ ਦਿਨ ਪਹਿਲਾਂ ਤੁਹਾਡੇ ਧਿਆਨ 'ਚ ਹੋਊਗਾ ਕਿ ਇੱਕ ਬਜ਼ੁਰਗ ਆਦਮੀ ਜੋ ਕਿ ਰਣਜੀਤ ਦੇਵ ਨੂੰ ਥਾਣੇ 'ਚ ਆਈਟੀ ਪਾਰਕ ਦੇ ਨਜ਼ਦੀਕ ਜਾ ਰਿਹਾ ਸੀ ਤਾਂ ਤਿੰਨ ਨੌਜਵਾਨ ਆਉਂਦੇ ਹਨ ਤੇ ਉਹ ਨੌਜਵਾਨ ਉਸ ਤੇ ਵਾਰ ਵੀ ਕਰਦੇ ਹਨ ਤੇ ਉਸ ਕੋਲੋਂ ਡਾਇਮੰਡ ਦੀ ਰਿੰਗ ਖੋ ਕੇ ਭਜ ਜਾਂਦੇ ਹਨ ਜੋ ਮਕਦਮਾ ਉਹ ਵੀ ਇਹਨਾਂ ਵੱਲੋਂ ਕੀਤਾ ਗਿਆ ਸੀ ਚੌਥਾ ਮਕਦਮਾ ਇਹਨਾਂ ਨੇ ਸਿਵਲ ਲਾਈਨ ਥਾਣ ਚੈਨ ਕੋ ਕੀਤੀ ਸੀ ਜੋ ਕਿ ਇਹ ਸਾਰੇ ਮੁਕਦਮੇ ਨੇ ਇਹਨਾਂ ਵਿੱਚ ਇਹਨਾਂ ਨੇ ਸੇਮ ਐਕਟਵਾ ਜੋ ਕਿ ਤੁਹਾਨੂੰ ਦੱਸਿਆ 6805 ਨੰਬਰ ਐਕਟਵਾ ਵਰਤੇ ਸੀ ਇਹੇ ਦੋਸ਼ੀ ਬਹੁਤ ਜ਼ਿਆਦਾ ਛਾਤਰ ਕਿਸਮ ਦੇ ਸਨ ਇਹਨਾਂ ਨੇ ਐਕਟਵਾ ਖੋ ਕੇ ਉਸੇ ਨੰਬਰ ਦੀ ਐਕਟਵਾ ਨੂੰ ਯੂਜ਼ ਕੀਤਾ ਤਾਂ ਕਿ ਪੁਲਿਸ ਜਗਰ ਦੇ ਕੈਮਰੇ ਦੇ ਵਿੱਚ ਨੰਬਰ ਪਰੇ ਤਾਂ ਉਸ ਦੇ ਅਸਲ ਮਾਲ ਰਾਜਸਥਾਨ ਸੀ ਤੱਕ ਪਹੁੰਚ ਕਰੇ ਤੇ ਉਸ ਮਾਲਕ ਨੂੰ ਇਸ ਬਾਰੇ ਪੁਸ਼ਟੀ ਕਰੇ ਬਟ ਉਹ ਆਲਰੇਡੀ ਐਕਟਵਾ ਖੋ ਚੁੱਕੇ ਸੀ ਸੋ ਸਾਡੀ ਪੁਲਿਸ ਪਾਰਟੀ ਨੇ ਬੜੀ ਹੀ ਮਿਹਨਤ ਦੇ ਨਾਲ ਇਸ ਦੇ ਜੋ ਸਾਰੇ ਮੁੱਖ ਦੋਸ਼ੀ ਸਨ ਸਾਰਾ ਇਹ ਗਰੋਸਲੀ ਚਾਰ ਜਾਣਿਆਂ ਦਾ ਐਕਸਯੂਵੀ ਦਾ ਮਾਲਕ ਤੇ ਤਿੰਨ ਜਣੇ ਜਿਹੜੇ ਬਾਕੀ ਦੋਸ਼ੀ ਜੋ ਅਸਲ ਵਿੱਚ ਆਕੇ ਖੋਹ ਕਰਦੇ ਸਨ ਚਾਰਾਂ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਕਾਮਯਾਬ ਹੋਏ ਉਹਨਾਂ ਕੋਲੋਂ ਇਸ ਵਾਰਦਾਤ ਵਿੱਚ ਜੋ ਸੋਨੇ ਦੀ ਖੋਹ ਕੀਤੀ ਉਹ ਵੀ ਬਰਾਮਦ ਕੀਤਾ ਤੇ ਲਾਈਟਰ ਪਿਸਤਲ ਬਰਾਮਦ ਕਰਕੇ ਇੱਕ ਬਹੁਤ ਵੱਡੀ ਵਾਰਦਾਤ ਦਾ ਟ੍ਰੇਸ ਕੀਤਾ ਵਾ ਤੇ ਇਸ ਨਾਲ ਕਾਫੀ ਜੋ ਅਮਰਸਰ ਦੇ ਵਿੱਚ ਕ੍ਰਾਈਮ ਹੈ ਉਸ ਨੂੰ ਵੀ ਠੱਲ ਪਾਉਗੇ ਜਿਹੜੀ ਇਹਨਾਂ ਨੇ ਡਾਇਮੰਡ ਤੁਹੇ ਕਹਿੰਦੇ ਹੁੰਦੇ ਜਿਹੜੇ ਬਜ਼ੁਰਗਨ ਲਈ ਸੀ ਉਹ ਵੀ ਬਰਾਮਦ ਹੋਈ ਹੈ ਜੀ ਤਾਂ ਜੋ ਮੰਦਰੀ ਇਹਨਾਂ ਨੇ ਰஞ்சிਤ ਸਿੰਘ ਨੂੰ ਵੀ ਕਿਹ ਖੋਹ ਕੀਤੀ ਸੀ ਉਸ ਦਾ ਜੋ ਮੁੱਖ ਦੋਸ਼ੀ ਸੀ ਚੰਦ ਜੋ ਕਿ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਸੀ ਓਹੋ ਕੁਝ ਦਿਨਾਂ ਬਾਅਦ ਹੀ ਅਰੈਸਟ ਹੋ ਗਿਆ ਸੀ ਪਰ ਉਸ ਦੀ ਪੁਸ਼ਕਿਸ਼ ਤੇ ਉਸ ਤੋਂ ਬਾਅਦ ਜੋ ਦੋਨੋਂ ਦੋਸਤੀ ਨੇ ਜੋ ਇਸ ਮਕਦਮੇ ਵਿੱਚ ਫੜੇ ਗਏ ਨੇ ਹੁਣ ਇੱਕ ਵਿਸ਼ਾਲ ਪ੍ਰਿੰਸ ਦੂਸਰਾ ਬੌਬੀ ਇਹ ਦੋਨਾਂ ਦਾ ਨਾਮ ਲਿਆ ਸੀ ਕਿ ਇਹਨਾਂ ਦੋਨਾਂ ਨੇ ਉਹ ਰਿੰਗ ਕਿਸੇ ਅੱਗੇ ਸੁਨਾਰੇ ਨੂੰ ਵੇਚੀ ਹੈ ਸੋ ਅਸੀਂ ਹੁਣ ਰਣਜੀਤੇਰਨ ਵਾਲੇ ਥਾਣੇ ਦੇ ਮਕਦਮੇ ਵਿੱਚ ਅਸੀਂ ਨਾ ਦੋਨਾਂ ਨੂੰ ਹੁਣੇ ਨਾਮਿਨੇਟ ਨਾਮਿਨੇਟ ਆਲਰੇਡੀ ਹੋਏ ਹੋਏ ਇਹਨਾਂ ਨੂੰ ਪ੍ਰੋਡਕਸ਼ਨ ਵਾਲ ਤੇ ਲੈ ਕੇ ਜਾਵਾਂਗੇ ਤੇ ਉਹ ਰਿੰਗ ਵੀ ਇਸ ਕੋਲੋਂ ਰਿਕਵਰ ਕਰਾਂਗੇ ਜੋ ਇਹ ਮੰਨ ਰਹੇ ਨੇ ਸਾਨੂੰ ਧਿਆਨ ਵਿੱਚ ਆ ਗਿਆ ਕਿਸ ਕੋਲ ਰਿੰਗ ਹੈ ਟੋਟਲ ਕਿੰਨੇ ਬੰਦਿਆਂ ਦਾ ਗੈਂਗ ਹੈ ਇਸ ਮਾਮਲੇ ਵਿੱਚ ਇਹ ਟੋਟਲ ਜੀ ਹੁਣ ਤੱਕ 4 ਬੰਦੇ ਦਾ ਨਾਮ ਸਾਹਮਣੇ ਆਇਆ ਹੈ ਹਜੇ ਇਹਨਾਂ ਦਾ ਜੀ 2 ਦਿਨ ਦਾ ਰਿਮਾਈਂਡ ਲੱਗਿਆ ਕਿ ਡਿਟੇਲਸ ਪੁਸ਼ਕਸ਼ ਕੀਤੀ ਜਾ ਰਹੀ ਹੈ ਹੁਣ ਤੱਕ 4 ਬੰਦੇ ਸਾਹਮਣੇ ਆਏ ਹਨ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕਾਫੀ ਨਾਮ ਸਾਹਮਣੇ ਆ ਸਕਦੇ ਨੇ ਕਿਉਂਕ ਹੱਤ ਤੱਕ ਇਹ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਪੂਰੀ ਗਦਰ ਮਚਾਈ ਹੋਈ ਸੀ ਕਿਸੇ ਜਗ੍ਹਾ ਤੇ ਸੋਨੇ ਦੀ ਖੋ ਕਿਸੇ ਜਗ੍ਹਾ ਤੇ ਮੁੰਦਰੀ ਦੀ ਕਿਸੇ ਜਗ੍ਹਾ ਤੇ ਡਾਇਮੰਡ ਦੀ ਸੋ ਮੈਨੂੰ ਲੱਗਦਾ ਕਿ ਹੋਰ ਵੀ ਕਾਫੀ ਖਾਸੇ ਹੋਣ ਦੀ ਪੂਰੀ ਉਮੀਦ ਹੈ ਜੇ ਜਦੋਂ ਇਹਨਾਂ ਵੱਲੋਂ ਕਿਸੇ ਵੀ ਜਗ੍ਹਾ ਤੇ ਲੋਥ ਕੀਤੀ ਗਈ ਕੋਈ ਗੰਬੀਰ ਰੂਪ ਦੇ ਵਿੱਚ ਇੰਜਰਡ ਹੋਇਆ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਜੋ ਬਜ਼ੁਰਗ ਸੀਗਾ ਉਹ ਲਹੂ ਲਹਾਨ ਹੋ ਗਿਆ ਸੀ ਰঞ্জੀਤ ਜੀ ਬੈਨੂ ਵੇਖੇ ਇਸ ਤੋਂ ਇਲਾਵਾ ਜੋ ਪਤੀ ਪਤਨੀ ਮੀਰੀਠਾ ਰੋਡ ਤੇ ਇਹਨਾਂ ਨੇ ਗੁਰਦੁਆਰੇ ਦੇ ਸਾਹਮਣੇ ਖੋ ਕੀਤੀ ਹੈ ਉਥੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਵੀ ਕੀਤੀ ਹੈ ਮੋਟਰਸਾਈਕਲ ਸੈੱਟ ਲਿਆ ਔਰ ਉਸ ਦੀ ਵੀਡੀਓ ਵੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਉਹ ਵੀ ਤੁਹਾਨੂੰ ਪੇਸ਼ ਕਰਾਂਗੇ ਸੋ ਇਹਨਾਂ ਨੇ ਬੜੀ ਵਾਇਲੈਂਟ ਤਰੀਕੇ ਦੇ ਨਾਲ ਇਹ ਕ੍ਰਾਈਮ ਕਰਦੇ ਸਨ ਤੇ ਜਿਸ ਨਾਲ ਜਾਨ ਮਾਲ ਤੱਕ ਦਾ ਵੀ ਖਤਰਾ ਹੁੰਦਾ ਸੀ ਜਿਸ ਕਰਕੇ ਇਹਨਾਂ ਦੇ ਖਿਲਾਫ 379 ਬੀ 2 ਲਗਾਈ ਗਈ ਹੈ ਜਿਸ ਵਿੱਚ ਤੁਸੀਂ ਕਿਸੇ ਨੂੰ ਜਾਨ ਦੇ ਖਤਰੇ ਵਿੱਚ ਪਾ ਕੇ ਉਸ ਕੋਲੋਂ ਕੋ ਕਰਦੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਇਹ ਜੀ ਸਾਰੇ ਇਹ ਪੁਰਾਣੇ ਕ੍ਰਿਮੀਨਲਸ ਨੇ ਜੋ ਇਹਨਾਂ ਦਾ ਰਿਕਾਰਡ ਹਿੱਤਕ ਬੋਲਿਆ ਗਿਆ ਵਾ 3556677 ਮਕਦਮੇ ਸਾਰੇ ਉੱਪਰ ਐਨਡੀਪੀਐਸ ਦੇ ਖੋਹ ਦੇ ਚੋਰੀਆਂ ਦੇ ਇਹਨਾਂ ਦੇ ਖਿਲਾਫ ਜਾਂਦੇ ਨੇ ਬਾਕੀ ਜੋ ਇਹਨਾਂ ਦਾ ਰਹਿਸ਼ੀ ਥਾਣਾ ਫਦੇਗੜ ਚੂੜੀਆਂ ਵਾ ਉੱਥੋਂ ਰਿਕਾਰਡ ਲਿਆ ਜਾ ਰਿਹਾ ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ ਕਿ ਇਹ ਇਹਨਾਂ ਦੇ ਹੋਰ ਕਿੰਨੇ ਮਕਦਮੇ ਨੇ ਹਾਂ ਜੀ ਕੁਝ ਨੌਜਵਾਨ ਨਸ਼ੇ ਦੀ ਗੱਲ ਨਹੀਂ